ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z News ਦੇਖ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਪੰਜਾਬ ਦਾ, ਸੂਬੇ ਦਾ ਸਾਡਾ ਬਜਟ, ਜੋ ਇਸ ਵੇਲੇ ਹਰ ਪਾਸੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਸਦਨ ਦੇ ਵਿੱਚ ਜਦੋਂ ਚੌਥਾ ਬਜਟ ਪੇਸ਼ ਕੀਤਾ ਗਿਆ ਹੈ ਸੱਤਾ ਸਰਕਾਰ ਦੇ ਵੱਲੋਂ, ਤਾਂ ਹੰਗਾਮਾ ਭਰਿਆ ਰਿਹਾ ਹੈ। ਵਿਰੋਧੀਆਂ ਦੇ ਵੱਲੋਂ ਤੰਜ ਕੱਸੇ ਗਏ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ। ਲੇਕਿਨ ਗੱਲ ਕਰੀਏ ਅਸੀਂ ਜੇਕਰ ਖਜ਼ਾਨਾ ਮੰਤਰੀ ਤੇ ਖਜ਼ਾਨੇ ਦੀ ਗੱਲ ਕਰੀਏ ਪੰਜਾਬ ਦੀ, ਜੋ ਪਿਛਲੇ ਕਈ ਵਰਿਆਂ ਤੋਂ ਨਜ਼ਰ ਨਹੀਂ ਆ ਰਿਹਾ, ਪਰ ਜੋ ਨਜ਼ਰ ਆ ਰਿਹਾ ਹੈ, ਜੋ ਇਸ ਵਕਤ ਅਹਿਮ ਗੱਲ ਹੈ, ਉਹ ਹੈ ਕਿ ਸਾਡੇ ਸੂਬੇ ਦੇ ਪੈਰਾਂ ਵਿੱਚ ਦੋ ਬੇੜੀਆਂ ਨੇ। ਸਾਡਾ ਸੂਬਾ ਦੋ ਬੇੜੀਆਂ ਦੇ ਨਾਲ ਜਕੜਿਆ ਪਿਆ। ਸਭ ਤੋਂ ਪਹਿਲਾਂ ਇੱਕ ਤਾਂ ਕਰਜ਼ਾ ਤੇ ਦੂਜੇ ਪਾਸੇ ਸਬਸਿਡੀ। ਹੁਣ ਸਦਨ ਦੇ ਵਿਚਕਾਰ ਖਜ਼ਾਨਾ ਮੰਤਰੀ ਦੇ ਵੱਲੋਂ ਬਜਟ ਦੀ ਹਾਂਡੀ ਤਾਂ ਚੜਾ ਦਿੱਤੀ ਗਈ ਹੈ, ਪਰ ਇਸ ਦੇ ਵਿੱਚ ਕਈ ਯੋਜਨਾਵਾਂ ਦਾ ਵੀ ਐਲਾਨ ਕੀਤਾ ਗਿਆ। ਲੇਕਿਨ ਹੁਣ ਇਹਨਾਂ ਯੋਜਨਾਵਾਂ ਦਾ ਜਿਹੜਾ ਸਵਾਦ ਹੈ, ਉਹ ਕਦੋਂ ਦੇਖਣ ਨੂੰ ਮਿਲੇਗਾ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਅਹਿਮ ਗੱਲ ਇਹ ਹੈ ਕਿ ਜੋ ਬਜਟ ਪੇਸ਼ ਕੀਤਾ ਗਿਆ ਹੈ ਸਾਡੇ ਖਜ਼ਾਨਾ ਮੰਤਰੀ ਦੇ ਵੱਲੋਂ, ਉਹ ਬਜਟ ਜਿਹੜਾ ਹੈ ਉਹ ਸੂਬੇ ਦੀ ਨੁਹਾਰ ਨੂੰ ਬਦਲੇਗਾ ਜਾਂ ਸੂਬੇ ਨੂੰ ਹੋਰ ਵੀ ਜ਼ਿਆਦਾ ਕਰਜ਼ੇ ਹੇਠ ਡੋਬੇਗਾ, ਇਹ ਸਭ ਤੋਂ ਵੱਡਾ ਅਹਿਮ ਸਵਾਲ। ਫਿਰ ਬਜਟ ਦੇ ਵਿੱਚ ਜਿਹੜੀਆਂ ਵੀ ਯੋਜਨਾਵਾਂ ਐਲਾਨੀਆਂ ਗਈਆਂ ਨੇ, ਉਹ ਚਾਹੇ ਹਰ ਪਿੰਡ ਦੇ ਹਰ ਹਲਕਿਆਂ ਦੇ ਵਿਕਾਸ ਦੀ ਗੱਲ ਹੋਵੇ, ਉਸ ਦੇ ਵੱਲੋਂ ਜਿਹੜੀ ਰਾਸ਼ੀਆਂ ਐਲਾਨੀਆਂ ਗਈਆਂ ਉਸ ਦੀ ਗੱਲ ਹੋਵੇ, ਜਾਂ ਫਿਰ ਸੂਬੇ ਦੇ ਵਿੱਚ ਪਹਿਲੀ ਵਾਰ ਜਿਹੜਾ ਡਰੱਗ ਸੈਂਸਸ ਕਰਵਾਈ ਜਾਏਗੀ ਉਸ ਦੇ ਬਾਰੇ ਗੱਲ ਹੋਵੇ, ਕਿਉਂਕਿ ਜੜ ਤੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹ ਨਾਮੁਰਾਦ ਬਿਮਾਰੀ ਜਿਹੜੀ ਹੈ ਜੋ ਖਤਮ ਨਹੀਂ ਹੋ ਰਹੀ ਹੈ, ਉਸ ਦਾ ਇਲਾਜ ਲੱਭਣ ਦੇ ਲਈ ਪਹਿਲੀ ਵਾਰ ਜਿਹੜਾ ਹੈ ਡਰੱਗ ਸੈਂਸਸ ਕਰਵਾਇਆ ਜਾਵੇਗਾ। ਹੁਣ ਸਵਾਲ ਇਹ ਉੱਠ ਰਿਹਾ ਹੈ ਕਿ ਇਹ ਪਹਿਲੀ ਵਾਰ ਡਰੱਗ ਸੈਂਸਸ ਕਰਵਾਇਆ ਜਾਵੇਗਾ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕੀ ਹੈ? ਇਹ ਉਹ ਚੀਜ਼ ਹੈ ਜਿਸ ਨੂੰ ਆਸਾਨ ਭਾਸ਼ਾ ਦੇ ਵਿੱਚ ਮੈਂ ਸਮਝਾਉਣਾ ਚਾਹਾਂਗੀ ਕਿ ਡਰੱਗ ਸੈਂਸਸ ਜੋ ਹੈ, ਜਿਸ ਦੇ ਵਿੱਚ ਸਰਵੇਖਣ ਕੀਤਾ ਜਾਵੇਗਾ ਕਿ ਸਾਡੇ ਸੂਬੇ ਦੇ ਵਿੱਚ ਕਿੰਨੇ ਲੋਕ ਨੇ ਜੋ ਨਸ਼ੇ ਦੇ ਆਦੀ ਨੇ। ਲੇਕਿਨ ਸਵਾਲ ਉੱਠ ਰਿਹਾ ਹੈ ਕਿ ਸਰਕਾਰ ਦੇ ਕੋਲ ਇੰਨਾ ਸਮਾਂ ਹੈਗਾ ਕਿ ਸਰਵੇਖਣ ਕਰਵਾ ਸਕੇ, ਕਿਉਂਕਿ ਜਿੰਨਾ ਸਮਾਂ ਰਹਿ ਗਿਆ ਉਸ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਆਪਣੇ ਪੰਜਾਬ ਦੀ ਜਨਤਾ ਜਿਹੜੀ ਹੈ ਉਹ ਕਿੰਨੀ ਹੈ, ਕਿੰਨੇ ਵੋਟਰਸ ਨੇ। ਲੇਕਿਨ ਹਰ ਇੱਕ ਦਾ ਸਰਵੇਖਣ ਕਰਨਾ ਇੰਨੇ ਘੱਟ ਸਮੇਂ ਦੇ ਵਿੱਚ ਸਰਕਾਰ ਦੇ ਲਈ ਕਿੰਨਾ ਕੁ ਫਾਇਦੇਮੰਦ ਹੋਵੇਗਾ, ਇਹ ਵੀ ਸਮਾਂ ਦੱਸੇਗਾ। ਜਿਵੇਂ ਕਿ ਡਰੱਗ ਸੈਂਸਸ ਦੀ ਗੱਲ ਕੀਤੀ ਹੈ ਕਿ ਸਰਵੇਖਣ ਕਰਨਾ ਕਿ ਸਾਡੇ ਸੂਬੇ ਦੇ ਵਿੱਚ ਕਿੰਨੇ ਲੋਕੀ ਨਸ਼ੇ ਦੇ ਆਦੀ ਨੇ, ਇਸ ਦਾ ਨਿਰੀਖਣ ਕੀਤਾ ਜਾਵੇਗਾ ਇੱਕ ਵਿਗਿਆਨਿਕ ਤਕਨੀਕੀ ਦੇ ਅਨੁਸਾਰ। ਲੇਕਿਨ ਇਹ ਕਦੋਂ ਕੀਤਾ ਜਾਵੇਗਾ, ਕਿੰਨੇ ਸਮੇਂ ਦੇ ਵਿਚਕਾਰ ਕੀਤਾ ਜਾਵੇਗਾ, ਕਦੋਂ ਕੰਪਲੀਟ ਹੋਵੇਗਾ, ਇਸ ਦੀ ਮਿਆਦ ਜਿਹੜੀ ਹਜੇ ਤੱਕ ਮਿੱਥੀ ਨਹੀਂ ਗਈ ਹੈ। ਤੇ ਸਵਾਲ ਬਣਦਾ ਹੈ ਕਿ ਬਜਟ ਦੇ ਵਿੱਚ ਤੁਸੀਂ ਇੰਨੀਆਂ ਵੱਡੀਆਂ ਵੱਡੀਆਂ ਯੋਜਨਾਵਾਂ ਤਾਂ ਤੁਸੀਂ ਪੇਸ਼ ਕਰ ਦਿੱਤੀਆਂ ਨੇ, ਪਰ ਇਹ ਕੰਪਲੀਟਲੀ ਕਿਵੇਂ ਹੋਵੇਗਾ? ਕਿਉਂਕਿ ਜਨਤਾ ਨੂੰ ਬਹੁਤ ਸਾਰੀਆਂ ਉਮੀਦਾਂ ਨੇ। ਇਹ ਜਿੰਨੇ ਵੀ ਯੋਜਨਾਵਾਂ ਐਲਾਨੀਆਂ ਗਈਆਂ ਨੇ ਬਜਟ ਵਿੱਚ, ਜੋ ਜਨਤਾ ਦੀਆਂ ਉਮੀਦਾਂ ਨੇ, ਸ਼ਾਇਦ ਇਹ ਕਿਤੇ ਨਾ ਕਿਤੇ ਪੰਜਾਬ ਦੇ ਨੁਹਾਰ ਦੇ ਨਵੇਂ ਰਸਤੇ ਜ਼ਰੂਰ ਬਣ ਸਕਦੇ ਨੇ। ਲੇਕਿਨ ਇਹ ਜਿਹੜੇ ਫੈਸਲੇ ਅੱਜ ਸਖਤੀ ਦੇ ਨਾਲ ਮਾਨ ਸਰਕਾਰ ਦੇ ਵੱਲੋਂ ਲਿੱਤੇ ਜਾ ਰਹੇ ਨੇ, ਕਿਤੇ ਦੋ ਹਜ਼ਾਰ ਬਾਈ ਦੇ ਵਿੱਚ ਲਿੱਤੇ ਗਏ ਹੁੰਦੇ ਤਾਂ ਸ਼ਾਇਦ ਪੰਜਾਬ ਨੂੰ ਅੱਜ ਅਜਿਹੇ ਹਾਲਾਤਾਂ ਤੋਂ, ਅਜਿਹੀ ਸਥਿਤੀ ਤੋਂ ਗੁਜ਼ਰਨਾ ਨਾ ਪੈਂਦਾ, ਕਿਉਂਕਿ ਨਾਮੁਰਾਦ ਬਿਮਾਰੀ ਜਿਹੜੀ ਹੈ ਡਰੱਗ ਨਸ਼ਾ, ਜਿਸ ਕਰਕੇ ਜਿਨ੍ਹਾਂ ਨੇ ਸਾਡੇ ਪੰਜਾਬ ਦੀ ਜਵਾਨੀ ਨੂੰ ਖਾ ਲਿਆ ਹੈ।
ਅੱਜ ਪੰਜਾਬ ਦੀ ਨੁਹਾਰ ਹੀ ਕੁਝ ਹੋਰ ਹੁੰਦੀ। ਬਜਟ ਸੈਸ਼ਨ ਦੇ ਦੌਰਾਨ ਜੋ ਕੁਝ ਵੀ ਦੇਖਣ ਨੂੰ ਮਿਲਿਆ, ਲੇਕਿਨ ਸਭ ਤੋਂ ਅਹਿਮ ਗੱਲ ਜਿਹੜੀ ਦੇਖਣ ਨੂੰ ਮਿਲੀ ਹੈ ਉਹ ਇਹ ਹੈ ਕਿ ਵਿਰੋਧੀ ਧਿਰ ਦੇ ਨੇਤਾ ਦੇ ਵੱਲੋਂ ਸੀਚੇਵਾਲ ਮਾਡਲ ਦਾ ਵਿਰੋਧ ਕੀਤਾ ਗਿਆ ਹੈ, ਕਿਉਂਕਿ ਲਗਾਤਾਰ ਇਸ ਗੱਲ ਤੇ ਬਹਿਸ ਦੇਖਣ ਨੂੰ ਮਿਲੀ, ਤਿੱਖੀ ਬਹਿਸ ਹੋਈ ਹੈ ਕਿ ਆਖਿਰ ਕਿਉਂ, ਕਿਉਂਕਿ ਸਵਾਲ ਉੱਠ ਰਿਹਾ ਹੈ ਵੀ ਕਿ ਉਹ ਪੜ੍ਹੇ ਲਿਖੇ ਨਹੀਂ ਹਨ, ਇਸ ਕਰਕੇ ਵਿਰੋਧ ਕੀਤਾ ਜਾ ਰਿਹਾ ਜਾਂ ਫਿਰ ਕੋਈ ਹੋਰ ਕਾਰਨ ਹੈ। ਕਿਉਂਕਿ ਸੀਚੇਵਾਲ ਜਿਹੜਾ ਮਾਡਲ ਹੈ, ਜਿਸ ਨੂੰ ਲੈ ਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਉਹ ਕੋਈ ਇੰਜੀਨੀਅਰ ਤਾਂ ਨਹੀਂ ਹੈ, ਉਹ ਤਾਂ ਇੱਕ ਆਮ ਠੇਕੇਦਾਰ ਹੈ, ਫਿਰ ਆਖਿਰ ਪੂਰੇ ਪੰਜਾਬ ਦਾ ਮਾਡਲ ਸੀਚੇਵਾਲ ਮਾਡਲ ਨੂੰ ਕਿਸ ਤਰ੍ਹਾਂ ਉਸ ਦਾ ਤਾਲਮੇਲ ਬੈਠ ਸਕਦਾ ਹੈ, ਜਿਸ ਦੇ ਹੱਕ ਵਿੱਚ ਸਿਹਤ ਮੰਤਰੀ ਵੀ ਬੋਲਦੇ ਹੋਏ ਨਜ਼ਰ ਆਏ ਨੇ। ਬਲਵੀਰ ਸਿੰਘ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ ਖੜਵਾ ਕਿ ਜ਼ਰੂਰੀ ਨਹੀਂ ਹੈ ਕਿ ਉਹ ਹਰ ਕੰਮ ਪੜ੍ਹਿਆ ਲਿਖਿਆ ਮਨੁੱਖ ਹੀ ਕਰ ਸਕੇ, ਕਈ ਅਜਿਹੇ ਕੰਮ ਨੇ ਜੋ ਅਨਪੜ੍ਹ ਲੋਕ ਵੀ ਕਰ ਸਕਦੇ ਨੇ। ਸੀਚੇਵਾਲ ਦੀ ਜੇਕਰ ਗੱਲ ਕਰੀਏ ਤਾਂ ਆਖਿਰ ਉਹ ਅੱਜ ਇੰਨੇ ਸੁਰਖੀਆਂ ਦੇ ਵਿੱਚ ਕਿਉਂ ਬਣ ਗਏ? ਕਿਉਂਕਿ ਕਈ ਦਹਾਕਿਆਂ ਪਹਿਲਾਂ ਉਹਨਾਂ ਨੇ ਸੁਲਤਾਨਪੁਰ ਲੋਧੀ ਦੇ ਵਿੱਚ ਕਾਲੀ ਬਈ ਨੂੰ ਸਾਫ਼ ਕਰਨ ਅਤੇ ਅੱਜ ਲੁਧਿਆਣਾ ਦੇ ਬੁੱਢਾ ਦਰਿਆ ਨੂੰ ਸਾਫ਼ ਕਰਨ ਦੇ ਵਿੱਚ ਜੋ ਭੂਮਿਕਾ ਨਿਭਾਈ ਹੈ, ਜੋ ਬੇਹੱਦ ਸ਼ਲਾਘਾਯੋਗ ਹੈ ਤੇ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ, ਜਿਸ ਦੇ ਕਾਰਨ ਕਿਤੇ ਨਾ ਕਿਤੇ ਸੱਤਾ ਸਰਕਾਰ ਨੂੰ ਸੀਚੇਵਾਲ ਮਾਡਲ ਤੇ ਭਰੋਸਾ ਹੋ ਰਿਹਾ ਹੈ। ਇਸ ਕਰਕੇ ਉਹ ਪੂਰੇ ਪੰਜਾਬ ਦੇ ਵਿੱਚ ਸੀਚੇਵਾਲ ਮਾਡਲ ਨੂੰ ਲਾਗੂ ਕਰਨਾ ਚਾਹੁੰਦੇ ਨੇ। ਪਰ ਵਿਰੋਧੀ ਧਿਰ, ਜਿਸ ਤਰ੍ਹਾਂ ਕਿ ਦੇਖਿਆ ਜਾਂਦਾ ਕਿ ਹਮੇਸ਼ਾ ਹੀ ਉਹਨਾਂ ਨੇ ਵਿਰੋਧ ਕਰਨਾ ਹੀ ਹੁੰਦਾ ਹੈ, ਪਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੀ ਇਹ ਜਿਹੜਾ ਵਿਰੋਧ ਜਤਾਇਆ ਜਾ ਰਿਹਾ ਹੈ, ਇਹ ਵੀ ਕਿਤੇ ਨਾ ਕਿਤੇ ਸਹੀ ਹੈ ਕਿ ਵਿਗਿਆਨਿਕ ਤਕਨੀਕੀ ਜਾਂ ਪੜ੍ਹਾਈ ਲਿਖਾਈ ਵੀ ਕਿਤੇ ਨਾ ਕਿਤੇ ਮਾਇਨੇ ਰੱਖਦੀ ਹੈ। ਲੇਕਿਨ ਹੁਣ ਦੇਖਣਾ ਇਹ ਹੋਵੇਗਾ ਕਿ ਸੀਚੇਵਾਲ ਮਾਡਲ ਜਿਹੜਾ ਹੈ ਉਹ ਸਾਡੇ ਪੰਜਾਬ ਦੇ ਲਈ ਕਿੰਨਾ ਕੁ ਕਾਰਗਰ ਸਾਬਿਤ ਹੁੰਦਾ ਹੈ। ਜਿਸ ਤਰੀਕੇ ਦੇ ਨਾਲ ਸਦਨ ਦੇ ਪਟਲ ਤੇ ਬਜਟ ਜਿਹੜਾ ਪੇਸ਼ ਕੀਤਾ ਗਿਆ ਹੈ, ਲੇਕਿਨ ਇਸ ਬਜਟ ਤੋਂ ਕਈ ਲੋਕੀ ਨਿਰਾਸ਼ ਵੀ ਨੇ, ਕਈ ਲੋਕ ਖੁਸ਼ ਵੀ ਨੇ, ਕੋਈ ਨੁਕਤਾਚੀਨੀ ਕਰ ਰਿਹਾ ਹੈ, ਕੋਈ ਸ਼ਲਾਘਾ ਕਰ ਰਿਹਾ ਹੈ। ਲੇਕਿਨ ਮਾਨ ਸਰਕਾਰ ਦੇ ਵੱਲੋਂ ਜੋ ਬੜੀ ਸਖਤੀ ਦੇ ਨਾਲ ਇੱਕ ਤੋਂ ਬਾਅਦ ਇੱਕ ਐਕਸ਼ਨ ਲਿੱਤਾ ਜਾ ਰਿਹਾ, ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ, ਭਾਵੇਂ ਬਜਟ ਦੇ ਵਿਚਕਾਰ ਵੀ ਕਈ ਯੋਜਨਾਵਾਂ ਜਿਹੜੀਆਂ ਨੇ ਉਹਨਾਂ ਤੇ ਐਲਾਨ ਕੀਤੇ ਗਏ ਨੇ, ਉਹਨਾਂ ਦੇ ਲਈ ਰਾਸ਼ੀਆਂ ਐਲਾਨ ਕੀਤੀਆਂ ਗਈਆਂ ਨੇ, ਲੇਕਿਨ ਜੇਕਰ ਇਹੀ ਸਾਰੇ ਕਦਮ ਜਿਹੜੇ ਨੇ ਦੋ ਹਜ਼ਾਰ ਬਾਈ ਦੇ ਵਿੱਚ ਚੁੱਕਿਆ ਹੁੰਦਾ ਤਾਂ ਅੱਜ ਪੰਜਾਬ ਦੀ ਨੁਹਾਰ ਕੁਝ ਹੋਰ ਹੀ ਹੁੰਦੀ, ਅਜਿਹਾ ਕਈ ਲੋਕਾਂ ਦਾ ਵੀ ਕਹਿਣਾ ਆ। ਕਿਉਂਕਿ ਜਨਤਾ ਜਿਹੜੀ ਹੈ ਉਹ ਚਾਹੁੰਦੀ ਹੈ ਕਿ ਜੇਕਰ ਇਹ ਸਖਤੀਆਂ ਜਿਹੜੀਆਂ ਨੇ, ਅਜਿਹੇ ਸਖਤਯੋਗ ਕਦਮ ਜਿਹੜੇ ਚੁੱਕੇ ਜਾ ਰਹੇ ਨੇ ਹੁਣ, ਜੇਕਰ ਉਹ ਬਾਈ 'ਚ ਚੁੱਕੇ ਜਾਂਦੇ ਤਾਂ ਸ਼ਾਇਦ ਪੰਜਾਬ ਦੇ ਵਿੱਚ ਅੱਜ ਨਸ਼ਾ ਜਿਹੜਾ ਸੀ ਉਹ ਕਿਸੇ ਕੋਨੇ ਵਿੱਚ ਵੀ ਨਾ ਮੌਜੂਦ ਹੁੰਦਾ। ਫਿਲਹਾਲ ਤੁਸੀਂ ਕੀ ਕਹਿਣਾ ਚਾਹੋਗੇ ਇਸ ਖਬਰ ਨੂੰ ਲੈ ਕੇ ਤੇ ਆਪਣੇ ਪੰਜਾਬ ਦੇ ਵਿੱਚ ਐਲਾਨੇ ਗਏ ਬਜਟ ਨੂੰ ਲੈ ਕੇ ਕੀ ਰਾਏ ਹੈ ਤੁਹਾਡੀ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।